ਸੈਲੀਬ੍ਰਿਟੀ ਸੂਟ ਜਿੰਨੇ ਮਰਜ਼ੀ ਲੈ ਲਓ।
ਹਾਂ ਹਾਂ।
ਸੋ ਸਲਵਾਰ ਵੀ ਕੱਢੀ ਆ ਭਾਜੀ।
ਅੱਛਾ, ਇਹ ਪੂਰੀ ਭਰੀ ਹੋਈ।
ਕੋਈ ਵੇਚਦਾ 1500 ਦਾ, ਕੋਈ ਵੇਚਦਾ 2000 ਦਾ, ਸਾਡਾ ਰੇਟ 600 ਰੁਪਿਆ।
ਬਿਲਕੁਲ ਜੀ।
ਲਓ ਭਾਜੀ, ਇੱਕ ਆਹ ਪੀਸ ਦੇਖੋ, ਸਾਡਾ ਤੋਹਫਾ।
ਹਾਂ ਹਾਂ।
ਇਹ ਰੇਟ ਭਾਜੀ ਕੋਈ ਵੇਚਦਾ 1300 ਦਾ, ਕੋਈ ਵੇਚਦਾ 1200 ਦਾ।
ਬਿਲਕੁਲ ਜੀ। ਅੱਛਾ, ਇਹ ਆਰਟੀਕਲ ਪੂਰਾ ਫਿਨਿਸ਼ਿੰਗ ਵਾਲਾ ਆ ਗਿਆ ਨਾ ਜੀ।
ਪੂਰਾ ਹੈਂਡ ਵਰਕ ਦਾ ਆਰਟੀਕਲ ਆ ਭਾਜੀ, ਫੈਂਸੀ ਪੀਸ ਆ, ਨਾਲ ਦੁਪੱਟੇ ਸਲਵਾਰ ਪ੍ਰੋਪਰ ਮਿਲਣਗੇ।
ਜੀ ਜੀ। ਬਿਲਕੁਲ। ਹਾਂ ਹਾਂ।
ਇਹ ਉਹ ਸੂਟ ਨੇ ਜਿਹੜੇ ਬਣਨਗੇ, ਠੀਕ ਆ ਜੀ, 430 ਰੁਪਏ ਦਾ।
ਜਿਹੜੇ ਬਣਨਗੇ ਪ੍ਰੋਪਰ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਵਰੀਆਂ ਦੀਆਂ ਸ਼ਾਪਿੰਗ ਕਰਨੀਆਂ ਵਾ, ਸੋ ਪੀਸ ਦੇਖ ਲਓ ਭਾਜੀ, 10 10।
ਬਿਲਕੁਲ। ਅੱਛਾ, ਇਹ ਮਤਲਬ ਵਿਆਹ ਸ਼ਾਦੀ ਵਰੀ ਦੇ ਸੂਟਾਂ ਤੇ ਵੀ ਆਪਾਂ ਸੇਲ ਲਾਤੀ ਜੀ।
ਮੈਂ ਕਿਹਾ ਭਾਜੀ 8000 ਦਾ ਸੂਟ, 9000 ਦਾ ਸੂਟ।
ਹਾਂ ਹਾਂ।
ਸੋ ਆਹ ਵਾਲਾ ਸੂਟ ਤੁਹਾਨੂੰ ਆਪਾਂ ਬਹੁਤ ਹੀ ਘੱਟ ਰੇਟ ਤੇ ਦੇਣਾ, ਸਿਰਫ ਤੇ ਸਿਰਫ 3500 ਰੁਪਏ ਦਾ। 10-10 ਹਜ਼ਾਰ ਰੁਪਏ ਦਾ ਸੂਟ, 9-9000 ਰੁਪਏ ਦਾ ਸੂਟ।
ਹਾਂ ਹਾਂ। ਬਿਲਕੁਲ ਜੀ।
ਸੋ ਇਹਦਾ ਰੇਟ ਸੁਣ ਕੇ ਤੁਸੀਂ ਭਾਜੀ ਹੈਰਾਨ ਹੋ ਜਾਣਾ ਵਾ।
ਇੱਥੇ ਵੀ ਧਮਾਕਾ ਕਰਨਾ ਭਾਜੀ।
ਮੈਂ ਕਿਹਾ ਭਾਜੀ ਇਹ ਸੂਟ ਸਿਰਫ ਤੇ ਸਿਰਫ ਆਪਾਂ ਦੇ ਦੇਣਾ ਵਾ 4500 ਰੁਪਏ ਦਾ।
ਭਾਜੀ, ਆ ਕੀ ਕਰਨ ਦੇ ਯਾਰ ਸੂਟ ਚੱਕ ਚੱਕ ਕੇ?
ਭਾਜੀ ਇਹ ਸੂਟ ਭਾਜੀ ਗਿਫਟ ਵੰਡਣੇ ਆ।
ਗਿਫਟ ਮਤਲਬ ਇਹ ਕਿਸ ਹਿਸਾਬ ਨਾਲ?
ਗਿਫਟ ਭਾਜੀ ਜਿਹੜੀਆਂ ਭੈਣਾਂ ਭਾਜੀ ਜਿਨ੍ਹਾਂ ਨੇ ਹੁਣ ਵਾਅਦੇ ਕੀਤੇ ਵੀ ਗਿਫਟ ਦੇਣੇ ਆ, ਸੋ ਜਿਹੜੀਆਂ ਸਾਡੀਆਂ ਭੈਣਾਂ ਜਿਹੜੀਆਂ ਸਾਡੇ ਪੇਜ ਨੂੰ ਫੋਲੋ ਕਰਦੀਆਂ ਨੇ, ਸੋ ਆਹ ਸਾਡਾ ਪੇਜ ਆ Khurana Fashion, Kukku Di Hatti, Main Bazar Bholath.
ਹਾਂ ਹਾਂ। ਜੀ ਜੀ। ਬਿਲਕੁਲ। ਜੀ ਜੀ।
ਸੋ ਜਿਹੜੀਆਂ ਮੇਰੀਆਂ ਇਹ ਭੈਣਾਂ ਪੇਜ ਨੂੰ ਫੋਲੋ ਕਰਨਗੀਆਂ, ਲਾਈਕ ਕਰਨਗੀਆਂ, ਸ਼ੇਅਰ ਕਰਨਗੀਆਂ, ਕਮੈਂਟ ਕਰਨਗੀਆਂ, ਫੋਲੋ ਕਰਨਗੀਆਂ ਔਰ ਸਾਡੀ ਦੁਕਾਨ ਤੇ ਆ ਕੇ ਸਾਨੂੰ ਸਕਰੀਨਸ਼ਾਟ ਦਿਖਾਣਗੇ, ਜਿਨ੍ਹਾਂ ਨੇ ਸਾਡਾ ਪੇਜ ਫੋਲੋ ਕੀਤਾ ਹੋਊਗਾ ਉਹਨਾਂ ਨੂੰ ਸੂਟ ਗਿਫਟ ਦਿੱਤੇ ਜਾਣੇ ਆ ਭਾਜੀ।
ਹਾਂ। ਜੀ ਜੀ। ਮਤਲਬ ਇਹਦੇ ਵਾਸਤੇ ਕੋਈ ਪਰਚੇਜ਼ਿੰਗ ਨਹੀਂ ਕਰਨ ਦੀ ਲੋੜ?
ਇਹਦੇ ਵਾਸਤੇ ਕੋਈ ਪਰਚੇਸਿੰਗ ਦੀ ਲੋੜ ਨਹੀਂ ਭਾਜੀ, ਸੂਟ ਗਿਫਟ ਦਿੱਤੇ ਜਾਣੇ ਆ।
ਮਤਲਬ ਤੁਹਾਡੇ ਪੇਜ ਨੂੰ ਫੋਲੋ ਕਰਕੇ ਤੁਹਾਨੂੰ ਆ ਕੇ ਸਕਰੀਨਸ਼ਾਟ ਦਿਖਾਣ ਤੇ ਸੂਟ ਇੱਕ ਫ੍ਰੀ ਹੈ ਜੀ।
ਬਿਲਕੁਲ ਸਾਡੇ ਫ੍ਰੀ ਲੈ ਜਾਣ।
ਕੀ ਬਾਤ ਹੈ ਜੀ।
ਸਾਡੇ ਪੇਜ ਨੂੰ ਫੋਲੋ ਕਰਕੇ ਦੁਕਾਨ ਤੇ ਆ ਕੇ ਸਾਨੂੰ ਸਕਰੀਨਸ਼ਾਟ ਦਿਖਾ ਦੇਣ ਤੇ ਸਾਡੇ ਵੱਲੋਂ ਇੱਕ ਸੂਟ ਗਿਫਟ ਲੈ ਜਾਣ। ਇਹ ਆਪਾਂ ਗਿਫਟ ਵੰਡਣੇ ਆ 10 ਤਰੀਕ ਨੂੰ। ਸੋ 10 ਤਰੀਕ ਨੂੰ ਇਹ ਗਿਫਟ ਵੰਡਣੇ ਆ।
10 ਤਰੀਕ ਨੂੰ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਪੇਜ ਨੂੰ ਫੋਲੋ ਕੀਤਾ ਹੋਊਗਾ, ਆ ਕੇ ਸਾਨੂੰ ਸਕਰੀਨਸ਼ਾਟ, ਮੈਂ ਕਿਹਾ ਭਾਵੇਂ 1000 ਬੰਦਾ ਆ ਜਾਏ ਭਾਜੀ, ਸੂਟ ਢੇਰਾਂ ਦੇ ਢੇਰ ਆ ਗਏ ਆ ਭਾਜੀ।
ਤੇ ਇਸ ਹਿਸਾਬ ਨਾਲ ਭਾਈ ਦੇਖ ਲਓ, 100 200 ਬੰਦਾ ਆ ਗਿਆ ਫਿਰ ਸਾਰੇ ਇਹਨਾਂ ਦੇ।
A1 work ਕਾਰੀਗਰ ਦੀ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪੀਸ ਤਿਆਰ ਕਰਕੇ ਦਿੰਦੇ, ਪੂਰੀ ਮਿਹਨਤ ਨਾਲ ਪੀਸ ਤਿਆਰ ਹੋਏ ਆ।
ਜੀ ਜੀ ਜੀ।
ਇਹਦਾ ਰੇਟ 6500 ਰੁਪਏ ਮਾਰਕੀਟ ਵਿਕਦਾ, ਸਾਡਾ ਰੇਟ ਇਹਦਾ 4000 ਰੁਪਿਆ।
ਹਾਂ ਹਾਂ।
ਸੋ ਇਹ ਜਿਹੜੇ ਸੂਟ ਨੇ ਕਾਟਨ, ਜਿਹੜੀਆਂ ਮੇਰੀਆਂ ਭੈਣਾਂ ਨੇ ਵਧੀਆ ਵਿਆਹ ਸ਼ਾਦੀ ਦੇ ਵਧੀਆ ਕਾਟਨ ਦੇ ਸੂਟ ਲੈਣੇ ਆ, 55 5500 ਵਾਲਾ ਸੂਟ, 45 4500 ਵਾਲਾ ਸੂਟ ਸਿਰਫ ਤੇ ਸਿਰਫ 3200 ਰੁਪਏ ਦਾ ਦੇ ਦੇਣਾ।
ਹਾਂ ਹਾਂ। ਬਿਲਕੁਲ ਜੀ। ਹਾਂ ਬਿਲਕੁਲ।
ਲਓ ਜੀ, ਬੈੱਡ ਸ਼ੀਟ ਦੇਖੋ, ਇੱਕ ਨਾਲ ਇੱਕ ਬੈੱਡ ਸ਼ੀਟ ਫ੍ਰੀ, 600 ਰੁਪਏ।
ਹੂੰ ਹੂੰ। ਓਕੇ ਭਾਈ, ਇੱਕ ਮਿੰਟ, ਇੱਕ ਮਿੰਟ, ਇਹ ਇੱਕ ਦੇ ਨਾਲ ਇੱਕ ਫ੍ਰੀ?
ਮੈਂ ਕਿਹਾ ਭਾਜੀ 600 ਵਾਲੀ ਬੈੱਡ ਸ਼ੀਟ 300 ਰੁਪਏ ਦੀ। ਸੋ ਜਿਹੜੀ ਟੀ-ਸ਼ਰਟ 800 ਰੁਪਏ ਦੀ ਆ, 900 ਰੁਪਏ ਦੀ ਆ, ਸਾਨੂੰ ਆਪਾਂ ਸਭ ਦੇ ਵਾਸਤੇ 40 ਤੋਂ 50% ਤੇ ਆਫ ਲਾਤੀ ਆ।
ਬਿਲਕੁਲ। ਹਾਂ ਹਾਂ। ਜੀ ਜੀ। ਆਫ ਲਾਤੀ। ਭਾਈ, ਕੀ ਚੱਕਰ ਯਾਰ, ਐਡਾ ਰਸ਼ ਪਾਇਆ ਯਾਰ, ਇਹਦੇ ਬਾਰੇ ਦੱਸੋ ਮਾੜਾ ਜਿਹਾ।
ਇੱਥੇ ਭਾਜੀ ਸੇਲ ਲਾਈ ਸੀਗੀ ਜੀ 1 ਤਰੀਕ ਤੋਂ ਲੈ ਕੇ 10 ਜੂਨ ਤੱਕ।
ਹਾਂ ਹਾਂ।
ਸੋ ਕੁੱਕੂ ਸ਼ਾਹ ਦੀ ਹੱਟੀ, Main Bazar Bholath, ਜਿੱਥੇ ਕਿ ਹਰ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ 40 ਤੋਂ ਲੈ ਕੇ 50% ਡਿਸਕਾਊਂਟ ਤੇ ਦੇਣ ਡਏ ਆ। ਬੈੱਡ ਕੋਈ ਸੂਟ ਲੈ ਲਓ, ਕੋਈ ਬੈੱਡ ਸ਼ੀਟ ਲੈ ਲਓ, ਕੋਈ ਚੀਜ਼ ਦੁਕਾਨ ਚੋਂ ਲੈ ਲਓ, 40 ਤੋਂ ਲੈ ਕੇ 50% ਆਫ।
ਮਤਲਬ ਕੋਈ ਵੀ ਸੂਟ ਚੱਕੋ, 40 ਤੋਂ 50% ਆਫ ਹੈ ਜੀ। ਹਾਂ ਹਾਂ। ਓਕੇ।
ਸੋ ਇਹ ਸੂਟ ਜਿਹੜਾ ਵਾ ਇਹ ਮਾਰਕੀਟ ਦੇ ਵਿੱਚ ਵਿਕਦਾ ਜੀ 75 7500 ਰੁਪਏ ਦਾ।
ਬਿਲਕੁਲ ਜੀ।
ਸੋ 7500 ਰੁਪਏ ਦਾ ਸੂਟ ਮਾਰਕੀਟ ਵਿਕਦਾ ਵਾ, ਆਪਾਂ ਤੁਹਾਨੂੰ ਦੇ ਦੇਣਾ ਵਾ ਜੀ 40 ਤੋਂ ਲੈ ਕੇ 50% ਡਿਸਕਾਊਂਟ ਤੇ।
ਭਾਜੀ, ਇਹ ਤਾਂ ਯਾਰ ਪਾਰਟੀ ਵੇਅਰ ਵਿਆਹ ਸ਼ਾਦੀਆਂ ਵਾਲੇ ਸੂਟ ਆ, ਇਹ ਤੇ ਕੋਈ ਆਫ ਨਹੀਂ ਲਾਂਦਾ।
ਮੈਂ ਕਿਹਾ ਭਾਜੀ ਪੂਰੇ ਹੈਵੀ ਹੈਵੀ ਸੂਟ ਪੂਰੇ, ਇੱਥੇ ਹਰੇਕ ਚੀਜ਼ ਤੇ ਸੇਲ ਲਾਤੀ, ਹਰੇਕ ਚੀਜ਼ ਤੇ।
ਹਾਂ, ਇਹ ਤੇ ਵੀ ਲਾਤੇ ਆਪਾਂ।
ਸੋ ਆਹ ਦੇਖੋ ਰਾਇਲ ਬਲੂ ਸੂਟ, ਸੋ ਜਿਹੜੀਆਂ ਮੇਰੀਆਂ ਭੈਣਾਂ ਰਾਇਲ ਬਲੂ ਸੂਟ ਦੀਆਂ ਸ਼ੌਕੀਨ ਨੇ, 5595, 6000 ਵਾਲਾ ਸੂਟ ਇਸ ਟਾਈਮ ਸਿਰਫ ਤੇ ਸਿਰਫ ਮਿਲ ਜਾਣਾ ਵਾ 3500 ਰੁਪਏ ਦਾ।
ਜੀ ਜੀ ਜੀ। ਹਾਂ, ਬਿਲਕੁਲ। ਹਾਂ, ਮਤਲਬ ਤੁਸੀਂ ਦੇਖ ਲਓ ਜੀ, ਡਿਜ਼ਾਈਨ ਵੀ ਬਹੁਤ ਸੋਹਣੇ ਨੇ ਤੇ ਜਿਹੜੇ ਰੇਟ ਲੱਗਣੇ ਆ ਉਹ ਲੱਗਣੇ ਹੋਲਸੇਲ ਵਾਲੇ, ਮਤਲਬ 40 ਤੋਂ 50% ਹਰ ਸੂਟ ਤੇ ਆਫ।
ਸੋ ਜਿਹੜੀਆਂ ਮੇਰੀਆਂ ਭੈਣਾਂ 10,000 ਦੀ ਸ਼ਾਪਿੰਗ ਕਰੂਗੀ, ਉਹਨਾਂ ਨੂੰ ਨਾਲ ਗਿਫਟ ਵੀ ਦੇਣੇ ਆਪਾਂ।
ਅੱਛਾ, ਇਹ ਤੋਂ ਲੈਦਾ ਹੋਰ ਗਿਫਟ ਵੀ ਦੇਣੇ ਜੀ?
ਇਹ ਤੋਂ ਲੈ ਲਾ, ਆਫਰਾਂ ਬੜੀਆਂ ਨੇ, ਹਰ ਚੀਜ਼ ਤੇ ਆਫਰਾਂ ਨੇ ਭਾਜੀ, ਹਰ ਚੀਜ਼ ਤੇ। ਲਓ ਜੀ, ਇੱਕ ਆਹ ਡਿਜ਼ਾਈਨ ਦੇਖੋ ਹੁਣ, ਇਹ ਡਿਜ਼ਾਈਨ ਮਾਰਕੀਟ ਦੇ ਵਿੱਚ ਸਭ ਤੋਂ ਜ਼ਿਆਦਾ ਵਿਕਦਾ ਵਾ।
ਬਿਲਕੁਲ ਜੀ। ਹਾਂ,
ਸੋ ਇਹਦਾ ਰੇਟ 55, ਮੈਂ ਕਿਹਾ ਜੀ ਹੈਂਡ ਵਰਕ ਦਾ ਦੁਪੱਟਾ ਬਹੁਤ ਸੋਹਣਾ।
ਬਿਲਕੁਲ ਜੀ, ਆ ਭਰਿਆ ਜਿਹਨੂੰ ਹੈਂਡ ਵਰਕ ਦਾ ਕਹਿ ਲੈਂਦੇ ਜੀ।
ਸੋ ਪੀਸ ਦੇਖੋ ਜੀ, 5595 ਵਾਲਾ ਸੂਟ ਤੁਹਾਨੂੰ ਬਹੁਤ ਘੱਟ ਰੇਟ ਤੇ 32 3200, 3000, 3500 ਇਦਾਂ ਦੀ ਰੇਂਜਾਂ 'ਚ।
ਬਿਲਕੁਲ ਜੀ। ਉਹ ਮਤਲਬ ਜੇ ਕੋਈ ਲੱਖ ਰੁਪਏ ਦਾ ਕੱਪੜਾ ਲਏਗਾ ਤਾਂ 50,000 ਰੁਪਏ ਦਾ ਰਹਿ ਜਾਣਾ,
50,000 'ਚ ਮਿਲ ਜਾਣਾ। ਲੱਖ ਵਾਲਾ ਕੱਪੜਾ 50,000 'ਚ ਤੇ 50,000 ਦਾ ਕੱਪੜਾ 25,000 'ਚ, ਗਿਫਟ ਵੱਖਰੇ।
ਤੇ ਨਾਲ ਗਿਫਟ ਵੱਖਰੇ।
ਸੋ ਜਿਹੜੀਆਂ ਮੇਰੀਆਂ ਭੈਣਾਂ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਗੀਆਂ ਔਰ ਨਾਲ ਸਾਨੂੰ ਸਕਰੀਨਸ਼ਾਟ ਭੇਜਣਗੀਆਂ, ਸਾਡੇ ਪੇਜ ਨੂੰ ਫੋਲੋ ਕਰਨਗੀਆਂ, Khurana Fashion ਕੁੱਕੂ ਦੀ ਹੱਟੀ, ਸੋ ਉਹਨਾਂ ਨੂੰ 4 ਸੂਟ 10 ਤਰੀਕ ਨੂੰ ਗਿਫਟ ਦਿੱਤੇ ਜਾਣਗੇ।
ਵਾਹ ਜੀ ਵਾਹ। ਹਾਂ ਹਾਂ ਜੀ ਜੀ। ਮਤਲਬ ਚਾਰ ਸੂਟ ਕੱਢਣੇ ਆਪਾਂ, ਗਿਫਟ ਬਿਲਕੁਲ ਫ੍ਰੀ ਦੇ, ਉਹਦਾ ਕੋਈ ਪੈਸਾ ਨਹੀਂ ਲੈਣਾ ਨਾ।
ਗਿਫਟ, ਹਾਂਜੀ, ਪੈਸਾ ਕੋਈ ਨਹੀਂ ਲੈਣਾ ਜੀ, ਕੋਈ ਪੈਸਾ ਨਹੀਂ ਲੈਣਾ।
ਵਾਹ ਜੀ ਵਾਹ।
ਸੋ ਲਓ ਜੀ ਸੈਲੀਬ੍ਰਿਟੀ ਸੂਟ।
ਜੀ ਜੀ, ਬਿਲਕੁਲ ਜੀ।
ਸੋ ਸੈਲੀਬ੍ਰਿਟੀ ਸੂਟ ਜਿੰਨੇ ਮਰਜ਼ੀ ਲੈ ਲਓ।
ਹਾਂ ਹਾਂ।
ਸੋ ਸਲਵਾਰ ਵੀ ਕੱਢੀ ਆ ਭਾਜੀ, ਕੋਈ ਵੇਚਦਾ 1500 ਦਾ, ਕੋਈ ਵੇਚਦਾ 2000 ਦਾ, ਸਾਡਾ ਰੇਟ 600 ਰੁਪਿਆ
ਅੱਛਾ, ਇਹ ਪੂਰੀ ਭਰੀ ਹੋਈ। ਬਿਲਕੁਲ ਜੀ। ਭਾਜੀ ਇੱਕ ਮਿੰਟ ਯਾਰ, ਇਹ ਮੇਰੇ ਹਿਸਾਬ ਨਾਲ 1500 2-2000 ਰੁਪਏ ਫੇਸਬੁੱਕ ਤੇ ਲੋਕੀ ਦਿਖਾ ਕੇ ਪਾਉਂਦੇ ਆ,
ਭਾਜੀ, ਆਪਣਾ ਰੇਟ 600 ਰੁਪਿਆ। ਆਪਾਂ ਨੂੰ ਲੋਕਾਂ ਨਾਲ ਨਹੀਂ ਮਤਲਬ, ਆਪਾਂ ਤਾਂ ਲੋਕਾਂ ਦਾ ਫਾਇਦਾ ਕਰਨਾ ਵਾ।
ਤੇ ਇਹ ਚ ਸਟਾਕ ਸਟੂਕ ਮਿਲ ਜੂਗਾ ਖੁੱਲਾ?
ਮੈਂ ਕਿਹਾ ਭਾਵੇਂ 200 ਸੂਟ, 4-400 ਸੂਟ ਲੈ ਲਓ। ਸੋ ਸਟਾਕ the and ਨਹੀਂ ਹੈਗਾ, ਸੋ ਵੈਰਾਈਟੀ ਬੜੀ ਆ।
ਵਾਹ ਜੀ ਵਾਹ। ਜੀ ਜੀ।
ਲਓ ਜੀ, ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਵਰੀਆਂ ਦੀਆਂ ਸ਼ਾਪਿੰਗ ਕਰਨੀਆਂ ਵਾ, ਸੋ ਪੀਸ ਦੇਖ ਲਓ ਭਾਜੀ, 10 10, ਮੈਂ ਕਿਹਾ ਭਾਜੀ 8000 ਦਾ ਸੂਟ, 9000 ਦਾ ਸੂਟ।
ਹਾਂ, ਬਿਲਕੁਲ। ਅੱਛਾ, ਇਹ ਮਤਲਬ ਵਿਆਹ ਸ਼ਾਦੀ ਵਰੀ ਦੇ ਸੂਟਾਂ ਤੇ ਵੀ ਆਪਾਂ ਸੇਲ ਲਾਤੀ ਜੀ। ਹਾਂ ਹਾਂ,
ਸੋ ਆਹ ਵਾਲਾ ਸੂਟ ਤੁਹਾਨੂੰ ਆਪਾਂ ਬਹੁਤ ਹੀ ਘੱਟ ਰੇਟ ਤੇ ਦੇਣਾ, ਸਿਰਫ ਤੇ ਸਿਰਫ 3500 ਰੁਪਏ ਦਾ। ਤੇ ਚੁੰਨੀ ਤੁਸੀਂ ਆਪੇ ਹੀ ਦੇਖ ਲਓ ਭਾਜੀ ਹੁਣ।
ਬਾਤ ਹੈ ਜੀ। ਜੀ ਜੀ ਜੀ।
ਲਓ ਜੀ,
ਮਤਲਬ ਚੁੰਨੀ ਤੋਂ ਕੋਈ ਥਾਂ ਨਹੀਂ ਬਚੀ ਇੱਥੇ ਹੋਰ ਵਰਕ ਹੋ ਸਕੇ ਨਾ ਜੀ।
ਮੈਂ ਕਿਹਾ ਟੋਟਲ ਹੈਵੀ ਸੂਟ ਭਾਜੀ, ਹਰ ਤਰ੍ਹਾਂ ਦੇ ਸੂਟ ਆ, ਜਿਹੜੀ ਮਰਜ਼ੀ ਵੈਰਾਈਟੀ ਲੈ ਲਓ।
ਵਾਹ ਜੀ ਵਾਹ।
ਸੋ ਕਾਟਨ ਦੇ ਸੂਟ ਲੈਣੇ ਆ, ਕਾਟਨ ਦੇ ਸੂਟਾਂ ਦੀ ਵੀ ਵੈਰਾਈਟੀ ਬੜੀ ਆ।
ਬਿਲਕੁਲ ਜੀ। ਹਾਂ ਹਾਂ, ਬਿਲਕੁਲ।
ਲਓ ਭਾਜੀ, ਪੀਸ ਦੇਖੋ, 450 ਰੁਪਏ ਦਾ, 550 ਰੁਪਏ ਦਾ ਸੂਟ
ਹਾਂ ਹਾਂ। ਇੱਕ ਮਿੰਟ, ਇਹ ਤਾਂ ਭਾਈ ਲੋਕੀ ਗਰਮੀਆਂ 'ਚ ਹਜ਼ਾਰ ਹਜ਼ਾਰ 800-800 ਦਾ ਕਰਦੇ, ਆਪਾਂ ਹੋਰ ਘੱਟ ਕਰਤਾ ਜੀ।
ਭਾਜੀ, ਆਪਾਂ 50% ਆਫ ਤੇ।
ਵਾਹ ਜੀ ਵਾਹ। ਇਹ 'ਚ ਰੰਗ ਰੁੰਗ ਹੋਰ ਮਿਲ ਜੂਗੇ?
ਸੋ ਇਹ ਚ ਰੰਗ ਡਿਜ਼ਾਈਨ ਸਾਰੇ ਤੁਹਾਨੂੰ ਦੇਵਾਂਗੇ ਭਾਜੀ।
ਜੀ ਜੀ।
ਲਓ ਭਾਜੀ, ਇੱਕ ਆਹ ਪੀਸ ਦੇਖੋ, ਸਾਡਾ ਤੋਹਫਾ।
ਹਾਂ ਹਾਂ,
ਇਹ ਰੇਟ ਭਾਜੀ ਕੋਈ ਵੇਚਦਾ 1300 ਦਾ, ਕੋਈ ਵੇਚਦਾ 1200 ਦਾ।
ਬਿਲਕੁਲ ਜੀ। ਅੱਛਾ, ਇਹ ਆਰਟੀਕਲ ਪੂਰਾ ਫਿਨਿਸ਼ਿੰਗ ਵਾਲਾ ਆ ਗਿਆ ਨਾ ਜੀ।
ਪੂਰਾ ਹੈਂਡ ਵਰਕ ਦਾ ਆਰਟੀਕਲ ਆ ਭਾਜੀ, ਫੈਂਸੀ ਪੀਸ ਆ, ਨਾਲ ਦੁਪੱਟੇ ਸਲਵਾਰ ਪ੍ਰੋਪਰ ਮਿਲਣਗੇ।
ਜੀ ਜੀ, ਬਿਲਕੁਲ। ਹਾਂ ਹਾਂ, ਜਿਹੜੇ ਬਣਨਗੇ ਪ੍ਰੋਪਰ।
ਇਹ ਉਹ ਸੂਟ ਨੇ ਜਿਹੜੇ ਬਣਨਗੇ, ਠੀਕ ਆ ਜੀ। 430 ਰੁਪਏ ਦਾ।
ਇੱਕ ਮਿੰਟ ਭਾਜੀ, ਉਸ ਤੋਂ ਵੱਧ ਦਾ ਵਰਕ ਕੀਤਾ ਇੱਥੇ।
ਮੈਂ ਕਿਹਾ ਭਾਜੀ ਫ੍ਰੀ ਦੇ ਭਾਅ ਦੇ ਸੂਟ ਦੇਣੇ ਆ, 430 ਰੁਪਏ ਦਾ ਸੂਟ ਮਿਲ ਜਾਣਾ ਜੀ ਇਹ।
ਵਾਹ ਜੀ। ਭਾਜੀ ਇਹ ਦੇਖ ਲਓ ਇੱਕ ਮਿੰਟ, ਆ ਸਾਰਾ ਕੁਝ ਕੰਮ ਕੁਮ ਕੀਤਾ, ਮੈਂ ਕਿਹਾ ਨੁਕਸਾਨ ਨਾ ਹੋ ਜਾਏ ਕਿਤੇ, ਗਲਤੀ ਨਾ ਲੱਗੇ।
ਮੈਂ ਕਿਹਾ ਭਾਜੀ A1 piece ਆ, ਗਰੰਟਡ ਪੀਸ ਆ।
ਹਾਂ ਹਾਂ।
ਸੋ ਆਰਡਰ ਦੇ ਆਰਡਰ ਤੁਹਾਨੂੰ ਦਿਖਾ ਦੇਣੇ ਆ, ਕਿੱਦਾਂ ਆਰਡਰ ਦੇ ਆਰਡਰ ਆ ਰਹੇ ਆ।
ਜੀ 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 ਜੀ।
ਸੋ ਜਿਹੜੀਆਂ ਮੇਰੀਆਂ ਭੈਣਾਂ ਸਾਡੇ ਇੰਸਟਾਗ੍ਰਾਮ ਪੇਜ ਨੂੰ ਸ਼ੇਅਰ ਕਰਨਗੀਆਂ, Khurana Fashion Kukku Di Hatti, Main Bazar Bholath।
ਜੀ ਜੀ
ਸੋ ਵੱਧ ਤੋਂ ਵੱਧ ਸ਼ੇਅਰ ਕਰਨੇ ਆ, ਲਾਈਕ ਕਰਨੇ ਆ ਤੇ 10 ਤਰੀਕ ਨੂੰ ਆ ਕੇ ਆਪਣੇ ਗਿਫਟ ਲੈ ਕੇ ਜਾਣੇ ਆ।
ਬਿਲਕੁਲ। ਹਾਂ ਹਾਂ ਤੇ ਭਾਜੀ ਥੋੜੇ ਜਿਹੇ ਆਰਟੀਕਲ ਹੋਰ ਦਿਖਾ ਦਿਓ, ਮੈਂ ਕਹਿੰਦਾ ਥੋੜੀ ਝਲਕ ਪੈ ਜਾਂਦੀ ਹੈ।
ਭਾਜੀ ਆ ਲਓ ਵਿਆਹ ਸ਼ਾਦੀਆਂ ਦੇ ਸੂਟ, 10-10 ਹਜ਼ਾਰ ਰੁਪਏ ਦਾ ਸੂਟ, 9-9 ਹਜ਼ਾਰ ਰੁਪਏ ਦਾ ਸੂਟ।
ਜੀ ਜੀ ਜੀ। ਹਾਂ ਹਾਂ ਬਿਲਕੁਲ ਜੀ।
ਸੋ ਇਹਦਾ ਰੇਟ ਸੁਣ ਕੇ ਤੁਸੀਂ ਭਾਜੀ ਹੈਰਾਨ ਹੋ ਜਾਣਾ ਵਾ।
ਇੱਥੇ ਵੀ ਧਮਾਕਾ ਕਰਨਾ ਭਾਜੀ।
ਮੈਂ ਕਿਹਾ ਭਾਜੀ ਇਹ ਸੂਟ ਸਿਰਫ ਤੇ ਸਿਰਫ ਆਪਾਂ ਦੇ ਦੇਣਾ ਵਾ 4500 ਰੁਪਏ ਦਾ, ਪੂਰਾ ਹੈਵੀ ਸੂਟ।
4500 ਰੁਪਏ ਦਾ ਹੈਵੀ ਦੁਪੱਟਾ ਆ ਗਿਆ, ਨਾਲ ਹੈਂਡ ਵਰਕ ਦਾ ਪੂਰਾ ਕੰਮ ਕੀਤਾ ਆਇਆ।
ਹਾਂਜੀ ਭਾਜੀ, ਮੈਂ ਕਿਹਾ A1 piece ਭਾਜੀ। ਲੋ ਜੀ, ਬਾਗਾਂ ਦੀ ਮੋਰਨੀ ਭਾਜੀ।
ਜੀ ਜੀ। ਓਹ ਕੀ ਬਾਤ ਹੈ ਜੀ।
ਸੋ ਇਹਨੂੰ ਕਹਿੰਦੇ ਆ ਭਾਜੀ ਬਾਗਾਂ ਦੀ ਮੋਰਨੀ।
ਜਿਹੜੇ ਆਪਾਂ ਕਹਿੰਦੇ ਟ੍ਰੈਂਡਿੰਗ ਵਾਲੇ ਸੂਟ ਆ ਗਏ ਨਾ ਜੀ।
ਮੈਂ ਕਿਹਾ ਟ੍ਰੈਂਡਿੰਗ ਸੂਟ ਭਾਜੀ, ਪੀਸ ਦੇਖ ਲਓ ਤੁਸੀਂ ਹੁਣ ਆਪ ਹੀ, ਤੇ ਚੁੰਨੀ ਵੀ ਦੇਖੋ ਨਾਲ ਕਿੱਡੀ ਸੋਹਣੀ ਆ
ਬਿਲਕੁਲ ਜੀ। ਓਹ ਭਾਜੀ ਇੱਕ ਚੀਜ਼ ਮੈਂ ਦੇਖਣ ਡਿਆ, ਵਰਕ ਦੀ ਵੀ ਸਫਾਈ ਬਹੁਤ ਜ਼ਬਰਦਸਤ ਹੈ ਨਾ ਇਹਨਾਂ ਦੇ।
ਭਾਜੀ। A1 work ਕਾਰੀਗਰ ਦੀ, ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਪੀਸ ਤਿਆਰ ਕਰਕੇ ਦਿੰਦੇ, ਪੂਰੀ ਮਿਹਨਤ ਨਾਲ ਪੀਸ ਤਿਆਰ ਹੋਏ ਆ।
ਜੀ ਜੀ ਜੀ।
ਇਹਦਾ ਰੇਟ 6500 ਰੁਪਏ ਮਾਰਕੀਟ ਵਿਕਦਾ, ਸਾਡਾ ਰੇਟ ਇਹਦਾ 4000 ਰੁਪਿਆ, 4000 ਰੁਪਏ ਦਾ ਭਾਜੀ।
ਹਾਂ ਹਾਂ। ਇਹ ਵੀ ਦੇਣ 4080।
ਮੈਂ ਕਿਹਾ ਜਿਨ੍ਹਾਂ ਜਿਨ੍ਹਾਂ ਨੇ ਦਾਜਵਰੀ ਦੀ ਸ਼ਾਪਿੰਗ ਕਰਨੀ ਆ, ਇਸ ਟਾਈਮ ਪੂਰਾ ਫਾਇਦਾ ਵਾ, ਪੂਰਾ ਫਾਇਦਾ ਵਾ।
ਜੀ ਜੀ ਜੀ। ਪੂਰਾ ਫਾਇਦਾ ਕਰ ਦੇਣਾ, ਮਤਲਬ ਉਹ ਸੋਨੇ 'ਚ ਉਹਨੇ ਪੈਸੇ ਨਹੀਂ ਬਚਣੇ ਜਿੰਨੇ ਆਪਾਂ ਸੂਟਾਂ 'ਚ ਬਚਾ ਦੇਣੇ ਆ।
ਮੈਂ ਕਿਹਾ ਸੋਨੇ ਨਾਲੋਂ ਵੀ ਅੱਧੇ ਰੇਟ ਤੇ ਬਜਾਜੀ ਦੇਣ ਡਏ ਆ, ਸੋਨੇ ਨਾਲੋਂ ਵੀ ਅੱਧੇ ਰੇਟ ਤੇ ਹੀਰੇ ਦੇ ਦੇਣੇ ਤੁਹਾਨੂੰ ਹੀਰੇ।
ਵਾਹ ਜੀ ਵਾਹ, ਕੀ ਬਾਤ ਜੀ। ਇਹਨੂੰ ਕਹਿੰਦੇ ਆਪਾਂ ਸੋਨੇ ਤੇ ਸੁਹਾਗੇ ਵਾਲਾ ਕੰਮ।
ਮੈਂ ਕਿਹਾ ਸੋਨੇ ਦੇ ਸੁਹਾਗੇ ਵਾਲਾ ਕੰਮ ਭਾਜੀ। ਇਹ ਸਿਰਫ 10 ਦਿਨ ਦੀ ਸੇਲ ਲਾਈ ਆ ਤੇ ਮੈਂ ਬਹੁਤ ਬਹੁਤ ਸਾਰੀਆਂ ਆਪਣੀਆਂ ਭੈਣਾਂ ਦਾ ਧੰਨਵਾਦ ਆ।
ਜੀ ਜੀ। ਇਹ ਰਹਿ ਸਿਰਫ 10 ਦਿਨ ਦੀ ਸੇਲ ਹੈ ਨਾ ਜੀ।
ਸੇਲ ਲਾਉਣੀ ਸੀ 1 ਤਰੀਕ ਤੋਂ, ਸਾਡੀਆਂ ਭੈਣਾਂ ਨੇ ਸਾਨੂੰ 2 ਦਿਨ ਪਹਿਲਾਂ ਹੀ ਫੋਨ ਕਰਕੇ ਸੇਲ ਸ਼ੁਰੂ ਕਰਾਤੀ ਜੇ।
ਓਕੇ, ਕੀ ਬਾਤ ਹੈ ਜੀ। ਮਤਲਬ ਰੇਟ ਜਿਹੜੇ ਜ਼ਬਰਦਸਤ ਹੈ ਨਾ ਜੀ।
ਸੋ ਪੀਸ ਰੇਟ ਹੀ ਇੰਨੇ ਕੁ ਜ਼ਬਰਦਸਤ ਆ ਭਾਜੀ, ਸੋ ਵੈਰਾਈਟੀ ਬਹੁਤ।
ਤੇ ਮੈਂ ਦੇਖਣ ਡਿਆ ਭਾਜੀ ਦੁਪੱਟੇ ਸਾਰੇ ਖੁੱਲੇ ਆ, ਚੱਦਰੇ ਜਿਹੜੇ ਦੁਪੱਟੇ ਨਾ ਨਾਲ।
ਮੈਂ ਕਿਹਾ ਭਾਜੀ ਤੁਹਾਨੂੰ ਚੀਜ਼ਾਂ ਦੇਵਾਂਗੇ ਐਂਡ। ਲਓ ਜੀ, ਬੈੱਡ ਸ਼ੀਟ ਦੇਖੋ, ਇੱਕ ਨਾਲ ਇੱਕ ਬੈੱਡ ਸ਼ੀਟ ਫ੍ਰੀ, 600 ਰੁਪਏ।
ਹੂੰ ਓਕੇ ਭਾਈ, ਇੱਕ ਮਿੰਟ ਇੱਕ ਮਿੰਟ, ਇਹ ਇੱਕ ਦੇ ਨਾਲ ਇੱਕ ਫ੍ਰੀ?
ਮੈਂ ਕਿਹਾ ਭਾਜੀ 600 ਵਾਲੀ ਬੈੱਡ ਸ਼ੀਟ 300 ਰੁਪਏ ਦੀ, 900 ਵਾਲੀ ਬੈੱਡ ਸ਼ੀਟ 450 ਰੁਪਏ ਦੀ।
ਵਾਹ ਜੀ ਵਾਹ। ਮਤਲਬ ਕੋਈ ਵੀ ਸਮਾਨ ਚੱਕੋ ਤਕਰੀਬਨ 50% ਆਫ ਹੈ ਜੀ।
ਮੈਂ ਕਿਹਾ ਭਾਜੀ ਜਿੰਨੀਆਂ ਮਰਜ਼ੀ, 1000 ਵਾਲੀ ਬੈੱਡ ਸ਼ੀਟ ਪੈਕਿੰਗ ਵਾਲੀ 500 ਰੁਪਏ ਦੀ।
ਸਿਰਫ 500 ਰੁਪਏ। ਇਹ ਚ ਭਾਈ ਰੰਗ ਡਿਜ਼ਾਈਨ ਕਿੰਨੇ ਕੁ ਹੋਣਗੇ?
ਮੈਂ ਕਿਹਾ ਘਰ ਜਾ ਕੇ ਪਸੰਦ ਨਾ ਆਵੇ, ਵਾਪਸੀ ਪਹਿਲਾਂ।
ਵਾਹ ਜੀ ਵਾਹ।
ਸੋ ਸੈਲੀਬ੍ਰਿਟੀ ਸੂਟ ਲਓ ਜੀ, ਸੈਲੀਬ੍ਰਿਟੀ ਸੂਟ ਦੇਖੋ।
ਜੀ ਜੀ ਬਿਲਕੁਲ।
ਸੋ ਪੀਸ ਇੱਕ ਨੰਬਰ ਆ ਭਾਜੀ ਪੀਸ ਇਹ।
ਓਕੇ। ਅੱਛਾ, ਇਹ ਵੀ ਸਾਰੇ ਹੈਂਡ ਵਰਕ ਵਾਲੇ ਨਾ ਭਾਜੀ?
ਮੈਂ ਕਿਹਾ ਟੋਟਲ ਹੈਂਡ ਵਰਕ ਭਾਜੀ।
ਜੀ ਜੀ ਜੀ।
ਸੋ ਇਹ ਜਿਹੜੇ ਸੂਟ ਨੇ ਕਾਟਨ, ਜਿਹੜੀਆਂ ਮੇਰੀਆਂ ਭੈਣਾਂ ਨੇ ਵਧੀਆ ਵਿਆਹ ਸ਼ਾਦੀ ਦੇ ਵਧੀਆ ਕਾਟਨ ਦੇ ਸੂਟ ਲੈਣੇ ਆ, 55 5500 ਵਾਲਾ ਸੂਟ, 45 4500 ਵਾਲਾ ਸੂਟ ਸਿਰਫ ਤੇ ਸਿਰਫ 3200 ਰੁਪਏ ਦਾ ਦੇ ਦੇਣਾ ਵਾ।
ਹਾਂ ਹਾਂ ਬਿਲਕੁਲ ਜੀ। ਹਾਂ ਬਿਲਕੁਲ। ਇਹ 3200 ਰੁਪਏ ਦੇ ਸਫਿਸਟੀਕੇਟਡ ਪੀਸ ਆਏ ਨੇ ਸਾਰੇ ਜੀ।
ਮੈਂ ਕਿਹਾ 3200 ਰੁਪਏ ਦਾ। ਸੋ ਹਰ ਤਰ੍ਹਾਂ ਦੀ ਵੈਰਾਈਟੀ ਅਵੇਲੇਬਲ ਆ। ਸੋ ਹਰ ਤਰ੍ਹਾਂ ਦੀ ਪਿਓਰ ਮੱਖਣ ਆ, ਪਿਓਰ ਮੱਖਣ ਭਾਜੀ, ਪਿਓਰ ਮੱਖਣ ਕਾਟਨ, ਮੱਖਣ ਕਾਟਨ ਜਿਹਨੂੰ ਕਹਿੰਦੇ ਆ।
ਕੀ ਬਾਤ ਹੈ ਜੀ। ਐ ਮੱਖਣ ਮੱਖਣ ਸੂਟ ਆ ਗਏ। ਵਾਹ ਜੀ ਵਾਹ।
ਸੋ ਇਹ ਵੈਰਾਈਟੀ, ਇਦਾਂ ਦੀ ਵੈਰਾਈਟੀ ਤੁਹਾਨੂੰ ਦਿਆਂਗੇ, ਤੁਸੀਂ ਯਾਦ ਕਰੋਗੇ ਭਾਜੀ।
ਮਤਲਬ
ਲਓ ਜੀ, ਪੀਸ ਦੇਖੋ ਭਾਜੀ।
ਹਾਂ ਜੀ ਜੀ। ਇਹ ਸਾਰੇ ਹੈਂਡ ਵਰਕ ਵਾਲੇ ਪੀਸ ਹੈ ਨਾ ਭਾਜੀ?
ਸੋ ਮੈਂ ਕਿਹਾ ਸਾਰੇ ਭਾਜੀ A1 ਕਾਰੀਗਰ ਦੇ ਪੀਸ ਆ।
ਬਿਲਕੁਲ ਜੀ। ਐ ਮੜੇ ਹੋਏ ਸੂਟ ਜਿਹਨੂੰ ਕਹਿੰਦੇ ਨਾ ਆਪਾਂ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀ ਦੇ ਵੀ ਫੈਂਸੀ ਕਾਟਨ ਦਾ ਸੂਟ ਲੈਣਾ ਵਾ, ਤੇ ਮੈਂ ਕਿਹਾ ਫਟਾਫਟ ਤੁਸੀਂ ਆ ਜਾਓ ਹੁਣ ਕੁੱਕੂ ਦੀ ਹੱਟੀ।
ਬਿਲਕੁਲ। ਅੱਛਾ, ਇਹ ਆਰਟੀਕਲ ਸਾਰੇ ਨਵੇਂ ਆ ਨਾ ਭਾਜੀ?
ਮੈਂ ਕਿਹਾ ਬ੍ਰਾਂਡ ਨਿਊ ਭਾਜੀ, ਅਸੀਂ ਸੇਲ ਲਾਈ ਆ ਫਰੈਸ਼ ਸਟਾਕ ਤੇ, ਕੋਈ ਪੁਰਾਣਾ ਮਾਲ ਨਹੀਂ, ਫਰੈਸ਼ ਸਟਾਕ ਤੇ ਸੇਲ ਆ, ਆਈ ਜਾਂਦਾ ਵਿਕੀ ਜਾਂਦਾ, ਸਭ ਬਾਬੇ ਨਾਨਕ ਦੀ ਕਿਰਪਾ ਦੇ ਨਾਲ।
ਆਹ ਵਾਹ ਜੀ ਵਾਹ। ਬਿਲਕੁਲ ਜੀ, ਮਾਲ ਆਂਦਾ ਪਿਆ ਤੇ ਚੱਕ ਕੇ ਆਪਾਂ ਸੇਲ 'ਚ ਦੇਈ ਜਾਂਦੇ ਆ ਜੀ।
ਆਓ ਤੁਹਾਨੂੰ ਰੈਡੀਮੇਡ ਵੀ ਦਿਖਾਉਂਦੇ ਆ ਭਾਜੀ।
ਵਾਹ ਜੀ ਵਾਹ। ਜੀ ਜੀ
ਇਹ ਆ ਜਾਣੇ ਜੀ ਰੈਡੀਮੇਡ ਕੋਟ ਸੈੱਟ, ਸਾਈਜ਼ M, L, XL ਤੇ ਡਬਲ XL।
ਜੀ ਜੀ ਬਿਲਕੁਲ। Double XL ਵੀ।
ਮੈਂ ਕਿਹਾ ਭਾਜੀ 1000 ਰੁਪਏ ਦਾ ਕੋਟ ਸੈੱਟ ਬਾਜ਼ਾਰ ਦੇ ਵਿੱਚ ਮਾਰਕੀਟ 'ਚ 1000 ਰੁਪਏ ਦਾ ਵਿਕਦਾ ਵਾ।
ਬਿਲਕੁਲ।
ਆਪਾਂ ਆਪਣੀਆਂ ਭੈਣਾਂ ਨੂੰ ਦੇਣਾ ਸਿਰਫ 900 ਰੁਪਏ ਦਾ ਤੇ ਨਾਲ ਦੇਣਾ ਇੱਕ ਫ੍ਰੀ।
900 ਰੁਪਏ ਦਾ। ਇਹ 450 ਦਾ ਰਹਿ ਗਿਆ ਤਾਂ ਭਾਜੀ, ਮਤਲਬ ਸਿਰਫ ਕੱਪੜੇ ਕੱਪੜੇ ਰੇਟ 'ਚ ਪੂਰਾ ਸਟਿਚ ਕੋਟ ਸੈੱਟ ਦੇ ਦਿੱਤਾ।
450 ਦਾ ਭਾਜੀ। ਮੈਂ ਕਿਹਾ ਇੰਨੀ ਤੇ ਦਰਜੀ ਸਵਾਈ ਲੈ ਲੈਂਦੇ 8-800 9-900 ਰੁਪਈਆ।
ਤੇ ਇਹ 'ਚ ਡਿਜ਼ਾਈਨ, ਹਾਂ ਹਾਂ, ਅੱਛਾ, ਰੰਗ ਡਿਜ਼ਾਈਨ ਸਾਰੇ ਮਿਲ ਜਾਣਗੇ।
ਤੇ ਡਿਜ਼ਾਈਨ ਭਾਜੀ ਬੇਅੰਤ, ਡਿਜ਼ਾਈਨ ਢੇਰਾਂ ਦੇ ਢੇਰ ਸੁੱਟੀ ਜਾਓ। ਮੈਂ ਕਿਹਾ ਭਾਜੀ ਜਿੰਨੇ ਮਰਜ਼ੀ ਡਿਜ਼ਾਈਨ, ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ
ਕੀ ਬਾਤ ਹੈ ਜੀ। ਮਤਲਬ 1000 ਵਾਲਾ ਕੋਟ ਸੈੱਟ ਆਪਾਂ 900 ਰੁਪਏ ਦੋ ਪੀਸ ਦੇ ਦੇਣੇ ਨਾ ਜੀ।
ਫਟਾਫਟ ਭਾਜੀ ਸਭ ਨੂੰ। ਮੈਂ ਕਿਹਾ ਜੀ ਕੁੱਕੂ ਸ਼ਾਹ ਦੀ ਹੱਟੀ ਤੇ ਲੰਗਰ ਲੱਗ ਗਿਆ ਸੇਲ ਵਾਲਾ। ਜਿੰਨੇ ਮਰਜ਼ੀ ਪੀਸ ਲੈ ਜਾਓ, ਪੀਸ ਰਿਪੀਟ ਨਹੀਂ ਮਿਲਨੇ, ਕਿਉਂਕਿ ਇਹ ਜਿਹੜਾ ਸਟਾਕ ਅਸੀਂ ਕਾਰੀਗਰ ਕੋ ਤੋੜ ਕੇ 5000 ਪੀਸ ਲਿਆਂਦਾ ਵਾ।
ਹਾਂ ਹਾਂ, ਬਿਲਕੁਲ ਜੀ।
ਸੋ ਗਾਂ 10,000 ਪੀਸ ਦਾ ਆਰਡਰ ਪਾਤਾ ਵਾ। ਸੋ ਜਿਹੜੀਆਂ ਮੇਰੀਆਂ ਭੈਣਾਂ ਸਾਡੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਨਗੀਆਂ, ਲਾਈਕ ਸ਼ੇਅਰ ਕਰਨਗੀਆਂ, 10 ਤਰੀਕ ਨੂੰ ਅਸੀਂ ਗਿਫਟ ਕੱਢਾਂਗੇ ਔਰ ਸਾਰੀਆਂ ਭੈਣਾਂ ਨੂੰ ਗਿਫਟ ਦਿੱਤੇ ਜਾਣਗੇ ਜੀ।
ਵਾਹ ਜੀ ਵਾਹ। ਉਹਦੇ 'ਚ ਆਪਾਂ ਸੂਟ ਦੇਣੇ ਆ ਨਾ ਜੀ। ਬਿਲਕੁਲ।
ਸੂਟ ਵੀ, ਕੋਟ ਸੈੱਟ ਵੀ, ਜੋ ਮੇਰੀਆਂ ਭੈਣਾਂ ਕਹਿਣਗੀਆਂ ਉਹੀ ਆਪਾਂ ਫ੍ਰੀ ਦੇ ਦੇਣਾ।
ਕੀ ਬਾਤ ਹੈ ਜੀ।
ਸੋ ਆਪਾਂ ਨੂੰ ਸਿਰਫ ਇੱਕੋ ਚੀਜ਼ ਆ ਜੀ, ਸਾਡੀਆਂ ਭੈਣਾਂ ਖੁਸ਼ ਹੋ ਕੇ ਆਣ ਤੇ ਖੁਸ਼ ਹੋ ਕੇ ਜਾਣ।
ਹਾਂ, ਬਿਲਕੁਲ ਜੀ।
ਜਿੰਨੇ ਮਰਜ਼ੀ ਪੀਸ ਲੈ ਲਓ, 900 ਰੁਪਏ ਦੇ ਦੋ ਪੀਸ ਦੇ ਦੇਣੇ ਆ ਭਾਜੀ, 900 ਰੁਪਏ 'ਚ ਦੋ ਪੀਸ।
900 ਰੁਪਏ 'ਚ ਦੋ ਪੀਸ। ਤੇ ਭਾਈ ਜਦੋਂ 2XL ਵਾਲਾ ਸਾਈਜ਼ ਹੈ, ਇਹਨਾਂ ਕੋ ਕਿਤੇ ਹੈ ਵੱਡਾ ਤੇ ਮਹਿੰਗਾ ਕਰ ਦਈਏ।
ਮੈਂ ਕਿਹਾ ਸਾਰੇ ਰੇਟ ਫਲੈਟ, ਇੱਕੋ ਰੇਟ ਭਾਜੀ, 900 ਦੇ ਦੋ ਪੀਸ, 900 ਦੇ ਦੋ ਪੀਸ ਭਾਜੀ।
ਫਲੈਟ ਰੇਟ ਹੈ, ਜਿਹੜਾ ਮਰਜ਼ੀ ਸਾਈਜ਼ ਲੈ ਲਓ।
ਜਿਨ੍ਹਾਂ ਨੇ ਵਿਆਹ ਸ਼ਾਦੀਆਂ ਵਾਸਤੇ ਲੈਣੇ ਆ ਪਲਾਜ਼ੋ, ਸ਼ਰਾਰੇ, ਗਰਾਰੇ, ਲਓ ਭਾਜੀ 3500 ਵਾਲਾ ਸੂਟ ਸਿਰਫ ਤੇ ਸਿਰਫ 2000 ਰੁਪਏ ਦਾ।
ਬਿਲਕੁਲ। ਭਾਜੀ ਸਿਰਫ 2000 ਰੁਪਏ ਦਾ। ਇੱਕ ਇੱਕ ਮਿੰਟ ਯਾਰ, ਮੈਂ ਕਿਹਾ ਵੀਡੀਓ ਬੰਦੀ ਵੀ ਕਿਤੇ ਨੁਕਸਾਨ ਨਾ ਕਰਾ ਲਓ ਇਸ ਚੱਕਰ 'ਚ।
ਮੈਂ ਕਿਹਾ ਭਾਜੀ ਸਿਰਫ 2000 ਰੁਪਏ ਦਾ ਜੀ ਪਲਾਜ਼ੋ ਸ਼ਰਾਰੇ। ਮੈਂ ਕਿਹਾ ਭਾਜੀ ਨੁਕਸਾਨ ਨਹੀਂ ਹੁੰਦਾ, ਅਸੀਂ ਉਹ ਦੁਕਾਨਦਾਰ ਨਹੀਂ ਜਿਹੜੇ ਝੂਠ ਬੋਲ ਕੇ ਬਜਾਜੀ ਵੇਚਦੇ ਆ।
ਹਾਂ ਜੀ ਜੀ ਜੀ।
ਸ਼ਰੇਆਮ 2000 ਰੁਪਏ ਦਾ ਪੀਸ ਆ, ਇਹਦੇ ਵਿੱਚ ਭਾਜੀ ਕਮਾਈ ਰੱਖੀ ਸਿਰਫ 50 ਰੁਪਏ।
ਸਿਰਫ 50 ਰੁਪਏ।
ਮੈਂ ਕਿਹਾ ਭਾਜੀ ਕਮਾਉਣ ਵਾਸਤੇ ਬੈਠੇ ਆ, 50 ਰੁਪਏ ਕਮਾਉਣੇ ਆ, ਸ਼ਾਮਾਂ ਨੂੰ ਪੀਸ 300-400 ਪੀਸ ਇੱਕ ਇੱਕ ਆਈਟਮ ਦਾ ਵੇਚੀਦਾ ਵਾ।
ਬਿਲਕੁਲ ਜੀ,
ਸੋ ਮਾਰਜਨ ਘੱਟ ਆ, ਚੀਜ਼ ਕੁਆਂਟੀਟੀ।
ਬਿਲਕੁਲ ਬਿਲਕੁਲ ਜੀ।
ਸੋ ਪੀਸ ਬਹੁਤ ਸੋਹਣੇ।
ਜੀ ਜੀ,
ਲਓ ਜੀ ਰਾਇਲ ਬਲੂ। ਸੋ ਜਿਹੜੀਆਂ ਮੇਰੀਆਂ ਭੈਣਾਂ ਰਾਇਲ ਬਲੂ ਕਲਰ ਦੀਆਂ ਸ਼ੌਕੀਨ ਨੇ, ਸੋ ਪੀਸ ਦੇਖ ਲਓ ਤੁਸੀਂ ਆਪੇ ਹੀ।
ਉਹੀ ਮੈਂ ਦੇਖਣ ਡਿਆ, ਇਹ 'ਚ ਡਿਜ਼ਾਈਨ ਵੀ ਬਹੁਤ ਮਿਲ ਜਾਣੇ ਨਾ ਇਹ 'ਚ ਤਾਂ। ਬਿਲਕੁਲ ਜੀ। ਹਾਂ ਹਾਂ,
ਸੋ ਪੀਸ ਦੇਖ ਲਓ ਤੁਸੀਂ ਆਪੇ ਹੀ, ਸ਼ਰਾਰੇ ਹੈਵੀ, ਦੁਪੱਟੇ ਹੈਵੀ, ਕੁਆਲਟੀਆਂ ਇੱਕ ਨੰਬਰ।
ਬਿਲਕੁਲ ਜੀ ਜੀ।
ਸੋ ਮੈਂ ਕਿਹਾ ਭਾਜੀ ਹਰ ਤਰ੍ਹਾਂ ਦੇ ਲਹਿੰਗੇ, ਪਲਾਜ਼ੋ, ਸ਼ਰਾਰੇ, ਗਰਾਰੇ, ਜੋ ਮਰਜ਼ੀ ਲੈ ਲਓ, ਹਰ ਤਰ੍ਹਾਂ ਦੀ ਵੈਰਾਈਟੀ, ਹਰ ਤਰ੍ਹਾਂ ਦੀ ਵੈਰਾਈਟੀ।
ਮਤਲਬ ਕੁਆਲਿਟੀ ਟੌਪ ਦੀ ਹੋਏਗੀ ਨਾ ਸਾਰੀ ਜੀ। ਹਾਂ ਹਾਂ, ਮਤਲਬ ਇਹਨਾਂ ਚੋਂ ਕੋਈ ਵੀ ਲੈ ਲਓ, ਇਹ ਸਾਰਿਆਂ ਦੇ ਤੋਂ ਆਫ ਲੱਗੀ। ਬਿਲਕੁਲ ਜੀ।
ਬਹੁਤ ਹੀ ਵਧੀਆ ਵਧੀਆ ਪੀਸ ਆ ਭਾਜੀ, ਬੇਝਿਜਕ ਹੋ ਕੇ ਆਣ ਸਾਡੀਆਂ ਭੈਣਾਂ।
ਜੀ ਜੀ,
ਇੱਥੇ ਜਿਹੜੀ ਸੇਲ 'ਚ ਜਿਹੜੀ ਚੀਜ਼ ਤੁਹਾਨੂੰ ਮਿਲੂਗੀ ਵਧੀਆ ਮਿਲੂਗੀ। ਘਰ ਜਾ ਕੇ ਨਾ ਪਸੰਦ ਆਵੇ 6 ਮਹੀਨੇ ਤੱਕ ਦੀ ਵਾਪਸੀ, ਕੋਈ ਚੱਕਰ ਨਹੀਂ, ਕੁਆਲਿਟੀ ਵਧੀਆ।
ਕੀ ਬਾਤ ਹੈ। ਇੱਕ ਤਾਂ ਕੁਆਲਿਟੀ ਵਧੀਆ ਤੇ ਰੇਟ ਅੱਧਾ।
ਇੱਕ ਆਹ ਪੀਸ ਆ ਭਾਜੀ ਹੁਣ ਬ੍ਰਾਂਡਡ ਸੂਟ ਦੁਪੱਟੇ।
ਜੀ ਜੀ, ਓਕੇ।
ਸੋ ਇਹ ਜਿਹੜੇ ਸੂਟ ਦੁਪੱਟੇ ਆ 1000 ਰੁਪਏ ਦਾ ਮਾਰਕੀਟ ਦੁਕਾਨਦਾਰ ਵੇਚਦੇ ਆ। ਸੋ ਇਹਦੇ ਤੇ ਵੀ ਅਸੀਂ ਆਫਰ ਲਾਈ ਆ।
ਬਿਲਕੁਲ ਜੀ। ਇੱਕ ਮਿੰਟ ਭਾਜੀ, ਇਹ ਤੇ ਹੁਣ ਕੀ ਆਫਰ ਲਾਤੀ ਤੁਸੀਂ?
ਇਹ ਭਾਜੀ 1000 ਰੁਪਏ ਦਾ ਸੂਟ ਆ ਮਾਰਕੀਟ 'ਚ।
ਬਿਲਕੁਲ।
ਸੋ ਇਹ ਆਪਾਂ ਦੇ ਦੇਣਾ 1500 ਰੁਪਏ ਦੇ ਦੋ ਸੂਟ।
ਇਹ ਭਾਜੀ, ਇਹ ਮੇਰੇ ਹਿਸਾਬ ਨਾਲ ਪਿਓਰ ਦਾ ਦੁਪੱਟਾ ਨਾ ਨਾਲ ਭਾਜੀ?
ਮੈਂ ਕਿਹਾ ਭਾਜੀ ਫੁੱਲ ਪਿਓਰ ਦਾ ਦੁਪੱਟਾ ਵਾ, ਸੂਟ ਦੀ ਜਿਹੜੀ ਕੱਟ ਵਾ 5 ਮੀਟਰ ਪੂਰੀ ਹੋਊਗੀ, ਘੱਟ ਨਹੀਂ ਹੋਊਗੀ।
ਜੀ ਜੀ, ਹਾਂ, ਪੂਰੀ ਹੋਊਗੀ, ਕੋਈ ਕਾਨ ਵਗੈਰਾ ਕੋਈ ਕੁਛ ਨਹੀਂ ਹੋਊਗੀ।
ਸੋ 5 ਮੀਟਰ ਸੂਟ ਪੂਰਾ ਸਿਰਫ 1500 ਦੇ ਦੋ ਸੂਟ।
ਬਿਲਕੁਲ ਜੀ। ਤੇ 1500 ਦੇ ਦੋ ਦੇਣੇ ਆ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਕੋਟ ਸੈੱਟ ਆਪ ਤਿਆਰ ਕਰਨੇ ਆ, ਸੋ ਇਹ ਜਿਹੜੇ ਪ੍ਰਿੰਟ ਆਈਟਮਾਂ ਵਾ, ਜਿਹੜਾ ਕਿ 625 ਰੁਪਏ ਦਾ ਸੂਟ ਮਾਰਕੀਟ ਵਿਕਦਾ, ਆਪਾਂ ਦੇ ਦੇਣਾ 450 ਰੁਪਏ ਦਾ, 450 ਰੁਪਏ ਦਾ।
ਹਾਂ, ਬਿਲਕੁਲ, 450 ਰੁਪਏ ਦਾ। ਅੱਛਾ, ਇਹ ਸਾਰੇ ਡਿਜ਼ਾਈਨ ਇਹ 'ਚ ਹੀ ਆਏ ਨੇ ਨਾ ਭਾਜੀ?
ਸਾਰੇ ਡਿਜ਼ਾਈਨ ਇਹ ਚ ਭਾਜੀ। ਸੋ ਲਓ ਜੀ, ਜਿਹੜੀਆਂ ਮੇਰੀਆਂ ਭੈਣਾਂ ਨੇ ਲੈਣ ਦੇਣ ਵਾਸਤੇ ਸੂਟ ਲੈਣੇ, 200 ਰੁਪਏ ਦਾ ਸੂਟ ਭਾਜੀ, 200 ਰੁਪਏ ਦਾ ਸੂਟ, ਜਿੰਨੇ ਮਰਜ਼ੀ ਪੀਸ ਲੈ ਜਾਓ, 2-200 ਰੁਪਏ ਦਾ ਸੂਟ ਆ।
ਬਿਲਕੁਲ। ਇੱਕ ਮਿੰਟ ਭਾਈ, ਲੇਡੀ ਸੂਟ 200 ਰੁਪਏ ਨੂੰ?
ਸੋ ਫਟਾਫਟ ਹੁਣ ਵਿਜ਼ਿਟ ਕਰਨਾ ਪੈਣਾ ਵਾ, ਆਉਣਾ ਪੈਣਾ ਵਾ Khurana Fashion, ਕੁੱਕੂ ਦੀ ਹੱਟੀ, Main Bazar ਭੂਲੱਥ ਤੇ ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰਨਾ ਨਹੀਂ ਭੁੱਲਣਾ।
ਕੀ ਬਾਤ ਹੈ ਜੀ। ਜੀ ਜੀ,
ਤੁਹਾਨੂੰ ਹੋਰ ਦੋ ਆਈਟਮਾਂ ਦਿਖਾਣੀਆਂ ਭਾਜੀ।
ਬਿਲਕੁਲ ਜੀ।
ਕੁਰਤਾ ਪਜਾਮਾ ਜਿਹੜਾ ਭਾਜੀ ਆ ਬ੍ਰਾਂਡਡ, ਜਿਹੜਾ ਮਾਰਕੀਟ 'ਚ ਵਿਕਦਾ ਭਾਜੀ 1500 ਦਾ, 1600 ਦਾ, 1800 ਰੁਪਏ ਦਾ।
ਜੀ ਜੀ, ਬਿਲਕੁਲ। ਜੀ ਜੀ,
ਸੋ 1500 1800 ਵਾਲੇ ਕੁਰਤੇ ਪਜਾਮੇ ਆਪਾਂ ਦੇ ਦੇਣਾ ਭਾਜੀ ਤੁਹਾਨੂੰ 1500 ਰੁਪਏ ਦਾ, 1500 ਦਾ, ਤੇ ਇੱਕ ਨਾ ਇੱਕ ਦੇ ਦੇਣਾ ਬਿਲਕੁਲ ਫ੍ਰੀ।
1500 ਰੁਪਏ ਦਾ। ਇਹ ਫਿਰ ਮੇਰੇ ਹਿਸਾਬ ਨਾਲ 750 ਦਾ ਇੱਕ ਪੀਸ ਹੋ ਗਿਆ ਨਾ ਜੀ।
750 ਦਾ ਇੱਕ ਕੁਰਤਾ ਪਜਾਮਾ ਬ੍ਰਾਂਡਡ। ਸੋ ਇਹ ਕੁਰਤੇ ਪਜਾਮੇ ਸਾਡੇ ਆਪਾਂ ਆਪਣੇ ਵੀਰਾਂ ਵਾਸਤੇ ਵੀ ਸੇਲ ਲਾਈ ਆ, ਕੱਲੀਆਂ ਬੀਬੀਆਂ ਵਾਸਤੇ ਨਹੀਂ, ਆਪਣੇ ਭਰਾਵਾਂ ਵਾਸਤੇ ਵੀ ਸੇਲ ਲਾਈ ਆ।
ਬਿਲਕੁਲ ਜੀ। ਹਾਂ ਹਾਂ, ਇਕੱਲੇ ਲੇਡੀਜ਼ ਦਾ ਨਹੀਂ ਹੈਗਾ ਜੀ।
ਸੋ 1500 ਰੁਪਏ ਦੇ ਦੋ ਕੁਰਤੇ ਪਜਾਮੇ।
ਜੀ ਜੀ, ਮਤਲਬ ਇਹ ਭਾਜੀ ਮੇਰੇ ਹਿਸਾਬ ਨਾਲ ਇਹ ਤੁਸੀਂ ਫੈਕਟਰੀ ਵਾਲੇ ਰੇਟ ਦੇਣ ਦੇ ਨਾ?
ਮੈਂ ਕਿਹਾ ਭਾਜੀ ਫੈਕਟਰੀ ਤੋਂ ਵੀ ਸਸਤਾ ਰੇਟ ਮਿਲੂਗਾ, ਕੁਆਲਿਟੀ ਵਧੀਆ ਮਿਲੂਗੀ, ਬੋਰ ਆ ਜੂਗੀ, ਸੀਤਾ ਕੁਰਤਾ ਪਜਾਮਾ ਸਾਡਾ।
ਬਿਲਕੁਲ। ਹਾਂ ਹਾਂ, ਇਹ ਹੁਣ ਭਾਜੀ ਲਹਿੰਗੇ ਆ ਗਏ ਜੀ।
ਇਹ ਆ ਜਾਣੇ ਭਾਜੀ ਲਹਿੰਗੇ। ਸੋ ਲਹਿੰਗਾ ਦੇਖੋ, ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਲਹਿੰਗੇ ਲੈਣੇ ਆ, ਸੋ 55, ਮੈਂ ਕਿਹਾ ਲਹਿੰਗੇ ਸਸਤੇ, ਮੈਂ ਕਿਹਾ ਲਹਿੰਗਾ ਲੈ ਦੇ ਮਹਿੰਗਾ, ਕੁੱਕੂ ਸ਼ਾਹ ਨੇ ਦੇਣਾ ਸਸਤਾ।
ਜੀ ਜੀ ਜੀ, ਹਾਂ, ਹੁਣ ਲਹਿੰਗੇ ਮਹਿੰਗੇ ਨਹੀਂ ਮਿਲਣੇ ਨਾ, ਪਰ ਉਹ ਕਹਿੰਦੇ ਨਾ ਲਹਿੰਗਾ ਦੇ ਦੇ ਲੈ ਦੇ ਮਹਿੰਗਾ, ਤੇ ਆਪਾਂ ਮਹਿੰਗਾ ਨਹੀਂ ਦੇਣਾ ਜੀ, ਸਸਤਾ ਹੀ ਦੇਣਾ ਜੀ।
ਇੱਥੇ ਮਿਲਣਾ ਸਿਰਫ ਤੇ ਸਿਰਫ 2500 ਰੁਪਏ ਦਾ ਲਹਿੰਗਾ ਚੋਲੀ।
ਇੱਕ ਮਿੰਟ ਭਾਜੀ, 2500 ਕੇ?
ਮੈਂ ਕਿਹਾ 2500 ਰੁਪਏ ਦਾ ਭਾਜੀ ਲਹਿੰਗਾ ਚੋਲੀ, 2500 ਰੁਪਏ ਦਾ ਲਹਿੰਗਾ ਚੋਲੀ ਦੇ ਦੇਣਾ ਵਾ ਤੁਹਾਨੂੰ।
ਹਾਂ ਹਾਂ, ਕੀ ਬਾਤ ਹੈ ਭਾਜੀ ਯਾਰ।
ਤੇ ਪੀਸ ਦੇਖ ਲਓ ਹੁਣ ਭਾਜੀ, ਫਰੰਟ ਤੇ ਬੈਕ, ਤੇ ਨਾਲ ਦੁਪੱਟੇ ਵੀ ਫੈਂਸੀ ਭਾਜੀ।
ਹਾਂ ਹਾਂ, ਬਿਲਕੁਲ। ਇਹ ਤਾਂ ਹੁਣ ਉਹੀ ਗੱਲ ਹੋ ਗਈ, ਹੁਣ ਲਹਿੰਗਾ ਨਹੀਂ ਰਿਹਾ ਮਹਿੰਗਾ ਨਾ ਜੀ।
ਮੈਂ ਕਿਹਾ ਹੁਣ ਲਹਿੰਗਾ ਨਹੀਂ ਰਹਿਣਾ ਮਹਿੰਗਾ, ਕਿਉਂਕਿ ਕੁੱਕੂ ਸ਼ਾਹ ਨੇ ਸਭ ਕੁਝ ਕਰਤਾ ਸਸਤਾ। 40 ਤੋਂ 50% ਆਫ ਤੇ ਵੈਰਾਈਟੀਆਂ ਪੂਰੀਆਂ ਟਣਾ ਟਨ ਵੈਰਾਈਟੀਆਂ ਜੀ।
ਬਿਲਕੁਲ ਜੀ ਜੀ, ਇਹ ਚ ਰੰਗ ਹੋਰ ਵਗੈਰਾ ਚਾਹੀਦੇ ਹੁਣ ਮਿਲ ਜਾਣਗੇ ਭਾਜੀ?
ਮੈਂ ਕਿਹਾ ਭਾਜੀ ਇੱਕ ਨਾਲ ਦੇ 20-20 ਪੀਸ ਲੈ ਲਓ, ਸਟਾਕ ਪੂਰਾ ਵਾ, ਸਟਾਕ ਪੂਰਾ ਮਿਲੂਗਾ।
ਹਾਂ ਹਾਂ, ਸਟਾਕ ਪੂਰਾ ਮਿਲੇਗਾ।
ਸੋ ਜਿਹੜੀਆਂ ਮੇਰੀਆਂ ਭੈਣਾਂ ਨੇ ਰੀਸੇਲ ਕਰਨੇ ਆ, ਘਰ ਬਹਿ ਕੇ ਆਪਣਾ ਕੰਮ ਸ਼ੁਰੂ ਕਰਨਾ ਵਾ, ਜਦੋਂ ਮਰਜ਼ੀ ਸਾਡੇ ਸ਼ਾਪ ਤੇ ਵਿਜ਼ਿਟ ਕਰੋ, ਸਾਨੂੰ ਕਾਲ ਕਰੋ, ਸਕਰੀਨ ਤੇ ਸਾਡੇ ਨੰਬਰ ਦਿੱਤੇ ਆ ਜੀ।
ਜੀ ਜੀ, ਬਿਲਕੁਲ ਜੀ।
ਫਟਾਫਟ ਤੁਸੀਂ ਵਿਜ਼ਿਟ ਕਰ ਲਓ ਤੇ ਢੇਰਾਂ ਦੇ ਢੇਰ ਲੈ ਜਾਓ ਤੇ ਫਾਇਦੇ ਕਰ ਲਓ। ਸੋ ਸਾਡੇ ਪੇਜ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। Khurana Fashion, ਕੁੱਕੂ ਦੀ ਹੱਟੀ, Main Bazar ਭੂਲੱਥ ਜੀ।
ਤੇ ਦੇਖ ਲਓ ਜੀ, ਇਹ ਜਿਹੜੇ ਗਿਫਟ ਨਿਕਲਨੇ ਆ ਉਹਨਾਂ ਨੂੰ ਹੀ ਮਿਲਣੇ ਆ ਜਿਨ੍ਹਾਂ ਨੇ ਪੇਜ ਫੋਲੋ ਕੀਤਾ ਹੋਏਗਾ ਜੀ।
ਸੋ 10 ਤਰੀਕ ਨੂੰ ਆਪਾਂ ਗਿਫਟ ਦੇ ਗਿਫਟ ਕੱਢਣੇ। ਅੱਜ ਦੀ ਡੇਟ ਦੇ ਵਿੱਚ ਵੀ ਸੇਲ ਦੇ ਦੌਰਾਨ ਵੀ ਜਿਹੜੀਆਂ ਮੇਰੀਆਂ ਭੈਣਾਂ ਸ਼ਾਪਿੰਗ ਕਰ ਰਹੀਆਂ ਨੇ, 10,000 ਦੀ ਸ਼ਾਪਿੰਗ ਤੋਂ ਗਿਫਟ ਸਟਾਰਟ ਆ ਭਾਜੀ।
ਹਾਂ ਜੀ ਜੀ,
ਸੋ ਜਿਹੜਾ ਕਸਟਮਰ ਸਾਡੇ ਕੋਲ 10,000 ਦੀ ਸ਼ਾਪਿੰਗ ਕਰਦਾ, ਉਹਨੂੰ ਨਾਲ ਇੱਕ ਗਿਫਟ ਬਹੁਤ ਵਧੀਆ ਫ੍ਰੀ।
ਮਤਲਬ 10,000 ਦੀ ਸ਼ਾਪਿੰਗ ਕਰਨ ਤੇ ਗਿਫਟ ਇੱਕ ਮਿਲਣਾ ਹੀ ਮਿਲਣਾ।
ਸੋ ਜਿਹੜੇ ਮੇਰੇ ਵੀਰਾਂ ਨੇ ਭਾਜੀ ਟੀ-ਸ਼ਰਟਾਂ ਲੈਣੀਆਂ ਨੇ, ਟੀ-ਸ਼ਰਟਾਂ 'ਚ ਵੀ ਆਪਣੇ ਕੋਲ ਵੈਰਾਈਟੀ ਪੂਰੀ ਆ।
ਹਾਂ ਜੀ ਜੀ, ਬਿਲਕੁਲ ਜੀ,
ਲੋ ਜੀ ਭਾਜੀ, ਆਪਣੇ ਕੋਲ ਚੀਜ਼ਾਂ ਮਿਲਣੀਆਂ ਬ੍ਰਾਂਡਡ, ਬ੍ਰਾਂਡਡ ਟੀ-ਸ਼ਰਟਾਂ।
ਬਿਲਕੁਲ ਜੀ।
ਸੋ ਮੈਂ ਕਿਹਾ ਭਾਜੀ ਕੋਈ ਲੁਕੋ ਨਹੀਂ, ਜਿਹੜੀ ਬੈੱਡ ਸ਼ੀਟ ਬਾਜ਼ਾਰ ਸੂਟ ਮਿਲਦੇ ਵੇ ਉਹ ਤੁਹਾਨੂੰ ਅੱਧੇ ਰੇਟਾਂ ਤੇ ਮਿਲਨੇ ਆ।
ਮਤਲਬ ਕੋਈ ਲੋਕਲ ਕੰਮ ਨਹੀਂ ਹੈਗਾ ਆਪਣੇ ਕੋਲ ਨਾ ਜੀ। ਜੀ ਜੀ, ਹਾਂ,
ਜੈਂਟਸ ਟੀ-ਸ਼ਰਟ, ਪਜਾਮੇ ਸਭ ਅੱਧੇ ਰੇਟਾਂ ਤੇ।
ਮਤਲਬ ਇਹ ਇਕੱਲੇ ਲੇਡੀਜ਼ ਦਾ ਨਹੀਂਗਾ, ਜੈਂਟਸ ਦਾ ਵੀ ਹੀ ਹੈ।
ਇਹ ਸਿਰਫ ਜੈਂਟਸ ਦੇ ਵਿੱਚ ਹੀ ਆ। ਸੋ ਜਿਹੜੀ ਟੀ-ਸ਼ਰਟ 800 ਰੁਪਏ ਦੀ ਆ, 900 ਰੁਪਏ ਦੀ ਆ, ਸਾਨੂੰ ਆਪਾਂ ਸਭ ਦੇ ਵਾਸਤੇ 40 ਤੋਂ 50% ਤੇ ਆਫ ਲਾਤੀ ਆ।
ਬਿਲਕੁਲ। ਹਾਂ ਹਾਂ ਜੀ ਜੀ ਆਫ ਲਾਤੀ ਹੈ ਜੀ।
ਸੋ ਮੈਂ ਕਿਹਾ ਜੀ 800 ਵਾਲੀ ਟੀ-ਸ਼ਰਟ ਜਿਹੜੀ ਆ 400 ਰੁਪਏ ਦੀ ਆ, 400 ਵਾਲੀ ਟੀ-ਸ਼ਰਟ ਜਿਹੜੀ ਆ 200 ਰੁਪਏ ਦੀ ਆ।
ਜੀ ਜੀ ਬਿਲਕੁਲ ਜੀ।
ਤੇ ਇਸੇ ਤਰ੍ਹਾਂ ਹੀ ਹਰ ਤਰ੍ਹਾਂ ਦੀ ਵੈਰਾਈਟੀ ਤੇ ਸੇਲ ਆ ਭਾਜੀ। ਇਹ ਟੀ-ਸ਼ਰਟ ਭਾਜੀ ਬਾਜ਼ਾਰ 800 ਰੁਪਏ ਦੀ ਵਿਕਦੀ ਆ, ਆਪਣੇ ਕੋਲ ਮਿਲੂਗੀ 400 ਰੁਪਏ ਦੀ।
ਬਿਲਕੁਲ। 400 ਰੁਪਏ ਦੀ। ਭਾਈ, ਇਹਦੇ ਚ ਸਾਈਜ਼ ਕਿੰਨੇ ਕੁ ਤੱਕ ਆ ਜੂਗੇ ਜੀ?
ਸਾਈਜ਼ ਸਾਰੇ ਭਾਜੀ M, L, XL, XXL, ਮੈਂ ਕਿਹਾ ਸਾਰੇ ਸਾਈਜ਼ ਭਾਜੀ।
ਸਾਰੇ ਮਿਲ ਜਾਣਗੇ।
ਸੋ ਇਹ ਪੀਸ ਬਹੁਤ ਸੋਹਣੇ ਆ, ਇਹ ਧਮਾਕੇਦਾਰ ਸੇਲ ਲਾਈ ਆ ਭਾਜੀ, ਧਮਾਕੇਦਾਰ।
ਬਿਲਕੁਲ ਜੀ। ਓਹ ਹੋ।
ਸੋ ਜਿੰਨੇ ਮਰਜ਼ੀ ਪੀਸ, ਜਿੰਨੀਆਂ ਮਰਜ਼ੀਆਂ ਟੀ-ਸ਼ਰਟਾਂ ਲੈ ਲਓ ਜੀ, ਪੀਸ ਸਾਰੇ A1 ਆਣਗੇ ਭਾਜੀ, ਕੁਆਲਿਟੀਆਂ ਇੱਕ ਨੰਬਰ ਦੇਵਾਂਗੇ, ਇੱਕ ਨੰਬਰ।
ਬਿਲਕੁਲ ਜੀ। ਹਾਂ ਹਾਂ ਬਿਲਕੁਲ ਜੀ। ਜੀ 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 ਜੀ
ਸੋ ਪੀਸ ਦੇਖੋ ਕਿੱਡੇ ਸੋਹਣੇ ਆ ਭਾਜੀ। ਲਓ ਜੀ ਲੋਅਰ।
ਹਾਂ ਹਾਂ ਜੀ ਜੀ ਹਾਂ ਹਾਂ ਓਹ ਜੀ
ਸੋ ਭਾਜੀ ਇਹ ਬ੍ਰਾਂਡਡ ਲੋਅਰ ਆ। ਲਓ ਭਾਜੀ, ਸੋ ਬ੍ਰਾਂਡਡ ਲੋਅਰ ਆ ਭਾਜੀ। ਅਸੀਂ ਜਿਹੜੀ ਸੇਲ ਲਾਈ ਭਾਜੀ ਬ੍ਰਾਂਡਡ ਆਈਟਮਾਂ ਤੇ, ਚਾਲੂ ਸੌਦਾ ਸਾਡੇ ਕੋਲ ਨਹੀਂ ਮਿਲਣਾ।
ਜੀ ਜੀ ਕੋਈ ਨਹੀਂ ਚੱਲ ਮਿਲਣਾ ਜੀ।
ਬ੍ਰਾਂਡਡ VIP sale ਆ।
ਹਾਂ ਹਾਂ
1300 1400 ਵਾਲਾ ਪਜਾਮਾ ਤੁਹਾਨੂੰ ਮਿਲਣਾ ਸਿਰਫ ਤੇ ਸਿਰਫ 40 ਤੋਂ 50% ਡਿਸਕਾਊਂਟ ਤੇ, ਅੱਧੇ ਰੇਟਾਂ ਤੇ ਦੇ ਦੇਣੇ ਆ।
ਬਿਲਕੁਲ। ਕੀ ਬਾਤ ਹੈ ਜੀ।
ਸੋ ਮੈਂ ਕਿਹਾ ਰੰਗ, ਸਾਈਜ਼, ਸਾਰਾ ਕੁਛ ਵੀਰ ਜੀ, ਸਾਰਾ ਕੁਛ, ਸਾਰੇ ਬ੍ਰਾਂਡ, ਸਾਰੇ ਬ੍ਰਾਂਡ ਭਾਜੀ, ਸਾਰੇ ਬ੍ਰਾਂਡ, ਟੀ-ਸ਼ਰਟ, ਪਜਾਮੇ।
ਇਹ ਚ ਰੰਗ ਵੀ ਹੋਰ ਮਿਲ ਜਾਣਗੇ? ਜੀ ਜੀ ਅੱਛਾ, ਸਾਰੇ ਬ੍ਰਾਂਡ ਆਣਗੇ, ਕੋਈ ਇੱਕ ਅੱਧਾ ਬ੍ਰਾਂਡ ਨਹੀਂ ਹੈਗਾ ਜੀ। ਵਾਹ ਜੀ ਵਾਹ। ਹਾਂ ਹਾਂ
ਆਓ ਜੀ ਤੁਹਾਨੂੰ ਹੋਰ ਚੀਜ਼ ਦਿਖਾਣੇ ਆ। ਬੱਚੇ ਦਾ ਕੁੜਤਾ ਪਜਾਮਾ ਲੈਣਾ ਭਾਜੀ।
ਜੀ ਜੀ
ਸੋ ਬੱਚਿਆਂ ਦੇ ਕੁੜਤੇ ਪਜਾਮੇ, ਬੱਚਿਆਂ ਦੀਆਂ ਆਈਟਮਾਂ ਤੇ ਵੀ ਸੇਲ ਆ। ਸੋ ਬੱਚਿਆਂ ਦੀਆਂ ਆਈਟਮਾਂ ਤੇ ਵੀ ਸੇਲ ਆ।
ਬਿਲਕੁਲ ਜੀ।
ਕੁੜਤਾ ਪਜਾਮਾ ਬਹੁਤ ਜ਼ਿਆਦਾ ਸੋਹਣੇ ਆ, ਰੰਗ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਓ ਭਾਜੀ, ਜਿੰਨੇ ਮਰਜ਼ੀ।
ਹਾਂ ਅੱਛਾ, ਅਲੱਗ-ਅਲੱਗ ਡਿਜ਼ਾਈਨ, ਅਲੱਗ-ਅਲੱਗ ਰੰਗ ਸਾਰੇ ਆ ਜੂਗੇ ਜੀ।
ਮੈਂ ਕਿਹਾ ਜੀ ਹਰ ਤਰ੍ਹਾਂ ਦੀ, ਲਓ ਭਾਜੀ, ਹਰ ਤਰ੍ਹਾਂ ਦੀ ਵੈਰਾਈਟੀ ਆ।
ਬਿਲਕੁਲ ਜੀ।
ਸੋ ਜਿਹੜੀਆਂ ਮੇਰੀਆਂ ਭੈਣਾਂ ਸਾਡੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਨਗੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਇਨਾਮ ਮਿਲਣੇ ਜੀ।
ਜੀ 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 ਜੀ
ਲਓ ਜੀ ਪਲਾਜ਼ੋ ਸੈੱਟ।
ਬਿਲਕੁਲ ਜੀ।
ਸੋ ਪਲਾਜ਼ੋ ਸੈੱਟ ਸਿਰਫ ਤੇ ਸਿਰਫ 600 ਰੁਪਏ ਦਾ ਭਾਜੀ।
ਬਿਲਕੁਲ ਜੀ।
ਮੈਂ ਕਿਹਾ ਭਾਜੀ ਨਾਲ ਦੁਪੱਟਾ ਭਾਜੀ, ਪੂਰਾ ਸੂਟ 600 ਰੁਪਏ ਦਾ ਪੂਰਾ ਸੂਟ ਦੇ ਦੇਣਾ ਵਾ।
600 ਰੁਪਏ ਦਾ ਨਾਲ ਦੁਪੱਟਾ ਵੀ ਹੈਗਾ ਨਾ ਭਾਜੀ? ਜੀ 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 ਜੀ
ਸੋ ਕੁਆਲਿਟੀਆਂ ਬੜੀ ਵਧੀਆ।
ਵਾਹ ਜੀ ਵਾਹ।
ਲਓ ਭਾਜੀ 600 ਰੁਪਏ ਦਾ ਸੂਟ, ਜਿੰਨੇ ਮਰਜ਼ੀ ਲੈ ਜਾਓ, ਪਲਾਜ਼ੋ ਸੂਟ 600 ਰੁਪਏ ਦਾ।
ਜੀ ਜੀ ਓਹ ਮਤਲਬ ਵੈਰਾਈਟੀ ਦੇਖ ਕੇ ਤਾਂ ਪੂਰੀ ਰੂਹ ਖੁਸ਼ ਹੁੰਦੀ ਵੀ ਭਾਜੀ ਯਾਰ।
ਮੈਂ ਕਿਹਾ ਭਾਜੀ ਫਰਾਕਾਂ ਵੀ, ਜਿਹੜੀਆਂ ਮੇਰੀਆਂ ਭੈਣਾਂ ਫਰਾਕਾਂ ਦੀਆਂ ਸ਼ੌਕੀਨ ਨੇ, ਲਓ ਜੀ 1400, 1295 ਵਾਲਾ ਪੀਸ 895 ਰੁਪਏ ਦਾ।
ਹਾਂ ਹਾਂ
ਸੋ ਰੈਡੀਮੇਡ ਫਰਾਕ 895 ਰੁਪਏ ਦੀ।
895 ਰੁਪਏ 'ਚ।
ਸੋ ਜਿੰਨੇ ਮਰਜ਼ੀ ਪੀਸ ਲੈ ਜਾਓ।
ਕੀ ਬਾਤ ਹੈ ਜੀ। ਹਾਂ
ਆਓ ਭਾਜੀ ਤੁਹਾਨੂੰ ਬ੍ਰਾਈਡਲ ਸੈਕਸ਼ਨ ਵੀ ਦਿਖਾਣੇ ਆ। ਸੋ ਜਿਨ੍ਹਾਂ ਨੇ ਦਾਜਵਰੀ ਦੀ ਸ਼ਾਪਿੰਗ ਕਰਨੀ ਆ,
ਬਿਲਕੁਲ। ਅੱਛਾ, ਇਹ ਆ ਗਿਆ ਜੀ ਵਿਆਹ ਵਾਲੀ ਕੁੜੀ ਵਾਲਾ ਸੂਟ ਜੀ।
ਮੈਂ ਕਿਹਾ ਭਾਜੀ ਅਨਾਰਕਲੀਆਂ ਦੇਖੋ, ਅਨਾਰਕਲੀਆਂ ਵੀ ਦੇਖੋ ਭਾਜੀ, ਪੂਰੀਆਂ ਹੈਵੀ ਹੈਵੀ ਅਨਾਰਕਲੀਆਂ, ਕਲਰ ਡਿਜ਼ਾਈਨ ਸਭ ਚ ਭਾਜੀ, ਸਲਵਾਰ ਨਾਲ ਕੱਢੀ ਤੇ ਦੁਪੱਟਾ ਵੀ ਤੁਸੀਂ ਆਪ ਹੀ ਦੇਖ ਲਓ ਹੁਣ
ਅੱਛਾ, ਇਹ ਅਨਾਰਕਲੀਆਂ ਆ ਗਈਆਂ ਜੀ। ਬਿਲਕੁਲ ਜੀ। ਜੀ ਜੀ ਬਿਲਕੁਲ। ਅੱਛਾ, ਮੈਂ ਦੇਖਿਆ ਜਿੱਦਾਂ ਪੂਰੇ ਪੂਰੇ ਸੂਟ ਜਾਂ ਡਰੈਸਾਂ ਕੱਢੀਆਂ, ਉਦਾਂ ਹੀ ਦੁਪੱਟੇ ਵੀ ਪੂਰੇ ਭਾਰੇ ਨਾ ਨਾਲ।
ਭਾਜੀ, ਪੂਰੇ ਭਾਰੇ ਦੁਪੱਟੇ, ਹਰ ਤਰ੍ਹਾਂ ਦੀ ਰਿਕੁਆਇਰਮੈਂਟ ਗਾਹਕ ਦੀ ਪੂਰੀ ਕੀਤੀ ਜਾਊਗੀ ਭਾਜੀ। ਬ੍ਰਾਂਡਡ ਸੂਟਾਂ ਦੀ ਸੇਲ ਆ ਇਹ।
ਬਿਲਕੁਲ। ਜੀ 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 ਜੀ
ਸਰ ਭਾਜੀ ਇਹ ਜਿਹੜੀ ਸੇਲ ਆ ਨਾ, ਇਹ ਸੇਲ ਆਪਾਂ ਲਾਈ ਆ 40 ਤੋਂ 50% ਆਫ ਤੇ ਫਰੈਸ਼ ਸਟਾਕ ਤੇ, ਕੋਈ ਪੁਰਾਣਾ ਮਾਲ ਨਹੀਂ ਕੱਢਣਾ, ਫਰੈਸ਼ ਸਟਾਕ ਤੇ ਸੇਲ ਆ ਭਾਜੀ, ਫਰੈਸ਼ ਸਟਾਕ ਤੇ।
ਹਾਂ ਹਾਂ ਮਤਲਬ ਕੋਈ ਪੁਰਾਣਾ ਮਾਲ ਨਹੀਂ ਕੱਢਣਾ ਜੀ। ਬਿਲਕੁਲ। ਵਾਹ ਜੀ ਵਾਹ, ਕੀ ਬਾਤ ਹੈ।
ਸੋ ਮਾਰਜਨ ਬਹੁਤ ਲਿਮਟਿਡ ਆ ਔਰ ਕੁਆਲਿਟੀ ਇੱਕ ਨੰਬਰ ਆ।
ਜੀ ਜੀ
ਸਿਰਫ ਤੇ ਸਿਰਫ ਆਪਣੀਆਂ ਭੈਣਾਂ ਦੇ ਫਾਇਦੇ ਕਰਨ ਆਏ ਆ ਭਾਜੀ, ਸਿਰਫ ਤੇ ਸਿਰਫ ਆਪਣੀਆਂ ਭੈਣਾਂ ਦੇ ਫਾਇਦੇ।
ਜੀ ਜੀ ਬਿਲਕੁਲ ਜੀ।
ਸੋ
ਮਤਲਬ ਚਾਹੇ ਹੈਂਡ ਵਰਕ ਵਾਲਾ ਪੀਸ ਹੋਵੇ, ਚਾਹੇ ਬ੍ਰਾਈਡਲ ਸੂਟ ਹੋਵੇ, ਚਾਹੇ ਵਿਆਹ ਸ਼ਾਦੀ ਹੈ, ਕੋਈ ਵੀ ਹੋਵੇ, ਸਾਰਿਆਂ ਦੇ 40 ਤੋਂ 50% ਆਫ ਹੈ।
ਮੈਂ ਭਾਜੀ 40 ਤੋਂ 50% ਆਫ ਤੇ ਭਾਜੀ ਆਈਟਮਾਂ ਦੇਣ ਡੇ ਆਪਣੀਆਂ ਭੈਣਾਂ ਨੂੰ।
ਜੀ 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 ਬਿਲਕੁਲ ਜੀ।
ਲਓ ਭਾਜੀ, ਸੋ ਅੰਤਾਂ ਦੀ ਵੈਰਾਈਟੀ ਆ, ਅੰਤਾਂ ਦੀ ਵੈਰਾਈਟੀ ਆ।
ਜੀ ਜੀ ਬਿਲਕੁਲ ਜੀ।
ਸੋ ਜਿੰਨੇ ਮਰਜ਼ੀ ਪੀਸ ਲੈ ਜਾਓ ਭਾਜੀ, ਜਿੰਨੇ ਮਰਜ਼ੀ।
ਹਾਂ ਹਾਂ ਹਾਂ, ਵਾਹ ਜੀ ਵਾਹ, ਕੀ ਬਾਤ ਹੈ ਜੀ।
ਲਓ ਭਾਜੀ, ਲਖਨਊ, ਬਨਾਰਸ, ਕਲਕੱਤਾ, ਦਿੱਲੀ, ਜੈਪੁਰ, ਹਰ ਤਰ੍ਹਾਂ ਦਾ ਮਾਲ ਆਪਣੇ ਕੋਲ ਅਵੇਲੇਬਲ ਆ।
ਹਾਂ, ਸਾਰਾ ਮਾਲ ਆ ਜਾਣਾ। ਬਿਲਕੁਲ ਜੀ ਬਿਲਕੁਲ
ਹਰ ਤਰ੍ਹਾਂ ਦੀ ਵੈਰਾਈਟੀ ਕੁੱਕੂ ਸ਼ਾਹ ਕੋ ਅਵੇਲੇਬਲ ਆ। ਤੇ ਰੇਟ ਤੁਸੀਂ ਜਦੋਂ ਆਓਗੇ, ਵਿਜ਼ਿਟ ਕਰੋਗੇ, ਤੁਹਾਨੂੰ ਆਪੇ ਪਤਾ ਲੱਗ ਜਾਣਾ ਵਾ।
ਬਿਲਕੁਲ ਜੀ। ਮਤਲਬ ਜਿਹਨੂੰ ਆਪਾਂ ਕਹਿੰਦੇ ਧਮਾਕੇਦਾਰ ਰੇਟ ਜਿਹਨੂੰ ਆਪਾਂ ਕਹਿੰਦੇ ਹਾਂ।
ਕੁਆਲਿਟੀ ਦੀਆਂ ਚੀਜ਼ਾਂ, ਮੈਂ ਕਿਹਾ ਭਾਜੀ ਕੁਆਲਿਟੀ ਦੀਆਂ ਚੀਜ਼ਾਂ।